ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਨਮਸਕਾਰ ਹੈ, ਜਿਸ ਬਾਣੀ ਨੇ ਖਾਲਸਾ ਜੀ ਲੱਖਾਂ ਕਰੋੜਾਂ ਜੀਵਾਂ ਨੂੰ ਤਾਰਨਾ ਕੀਤਾ ਹੈ। ਜੋ ਨਜ਼ਰੀ ਆਉਂਦੇ ਹਨ ਉਹਨਾਂ ਦੀ ਤੇ ਗਿਣਤੀ ਹੈ, ਜੋ ਨਜ਼ਰੀ ਨਹੀਂ ਆਉਂਦੇ ਖਾਲਸਾ ਜੀ ਉਹਨਾਂ ਦੀ ਕੋਈ ਗਿਣਤੀ ਨਹੀਂ ਕਰ ਸਕਦਾ। ਸੋ ਇਸ ਕਰਕੇ ਮਹਾਰਾਜ ਦੀ ਬਾਣੀ ਖਾਲਸਾ ਜੀ ਨਿਤਾ ਪ੍ਰਤ ਜੀਆਂ ਨੂੰ ਤਾਰ ਰਹੀ ਹੈ। ਸੱਚੇ ਪਾਤਸ਼ਾਹ ਦੀ ਬਾਣੀ ਸਾਰਿਆਂ ਵਿਘਨਾਂ ਬਿਨਾਸ਼ਨਾਂ ਦਾ ਨਾਸ਼ ਕਰਕੇ ਸੁੱਖ ਵਰਤਾਉਂਦੀ ਹੈ। ਸੋ ਐਸੇ ਸਤਿਗੁਰੂ ਪਰਉਪਕਾਰੀ ਦੀਨ ਦੁਨੀ ਦੇ ਮਾਲਕ ਜੀਆਂ ਦੇ ਚਰਨਾਂ ਵਿੱਚ ਖਾਲਸਾ ਜੀ ਜੁੜਨਾ ਕਰੀਏ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਹਨ। ਖਾਲਸਾ ਜੀ ਸ਼ਰਧਾ ਧਾਰ ਕੇ ਜੇ ਸਤਿਗੁਰਾਂ ਨਾਲ ਗੱਲ ਕਰਨੀ ਹੋਵੇ ਨਾ, ਕਿ ਸਤਿਗੁਰਾਂ ਕੋਲੋਂ ਬਚਨ ਲੈਣਾ ਹੋਵੇ, ਤੇ ਕਹਿੰਦੇ ਸ਼ਰਧਾ ਧਾਰ ਕੇ ਮਹਾਰਾਜ ਦੇ ਚਰਨਾਂ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਫਿਰ ਉਸ ਤੋਂ ਬਾਅਦ ਜੋ ਤੁਹਾਡੀ ਇੱਛਾ ਮੂਲ ਮੰਤਰ ਦਾ ਜਾਪ ਕਰ ਲਓ, ਵਾਹਿਗੁਰੂ ਮੰਤਰ ਦਾ ਜਾਪ ਕਰ ਲਓ, ਚੌਪਈ ਸਾਹਿਬ ਦਾ ਜਾਪ ਕਰ ਲਓ, ਜਾਂ ਜਪਜੀ ਸਾਹਿਬ ਦਾ ਜਾਪ ਕਰ ਲਓ, ਸੁਖਮਨੀ ਸਾਹਿਬ ਦਾ ਜਾਪ ਕਰ ਲਓ, ਸ੍ਰੀ ਆਨੰਦ ਸਾਹਿਬ ਦਾ ਜਾਪ ਕਰ ਲਓ। ਕਿਸੇ ਵੀ ਬਾਣੀ ਦਾ ਜਾਪ ਕਰਕੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਕੇ ਹੁਕਮਨਾਮਾ ਲਓ, ਤੇ ਉਹ ਜਿਹੜਾ ਹੁਕਮਨਾਮਾ ਆਵੇਗਾ ਮਹਾਰਾਜ ਤੁਹਾਨੂੰ ਉਹਦੇ ਅੰਦਰ ਜ਼ਰੂਰ ਖਾਲਸਾ ਜੀ ਆਨਸਰ ਦੇਣਗੇ ਜ਼ਿੰਦਗੀ ਦੇ ਢੰਗ ਦਾ। ਤੁਹਾਡੇ ਨਾਲ ਕੀ ਹੋ ਰਿਹਾ, ਤੁਹਾਡੇ ਦੁੱਖਾਂ ਕਲੇਸ਼ਾਂ ਚੋਂ ਮਹਾਰਾਜ ਤੁਹਾਨੂੰ ਕੱਢਣ ਵਾਸਤੇ ਦੱਸਦੇ ਆ, ਸਤਿਗੁਰੂ ਉਪਦੇਸ਼ ਦੇਣਗੇ। ਜਿਵੇਂ ਕਿਸੇ ਸਾਧ ਨੂੰ ਜਾ ਕੇ ਪੁੱਛੀਦਾ ਨਾ ਕਿ ਬਾਬਾ ਜੀ ਸਾਡੇ ਘਰ ਵਿੱਚ ਬੜੀ ਕਲਾ ਕਲੇਸ਼ ਆ, ਦੁੱਖ ਰੋਗ ਨੇ, ਕਿਰਪਾ ਕਰੋ ਉਹ ਮਿਟ ਜਾਵਣ, ਤੇ ਫਿਰ ਖਾਲਸਾ ਜੀ ਉਹ ਆਨਸਰ ਦਿੰਦਾ, ਦੱਸਦਾ। ਇਸੇ ਪ੍ਰਕਾਰ ਸਤਿਗੁਰੂ ਜੀ ਮਹਾਰਾਜ ਵੀ ਪ੍ਰਤੱਖ ਖਾਲਸਾ ਜੀ ਮਹਾਰਾਜ ਹੁਕਮਨਾਮਾ ਦੇ ਕੇ ਗੁਰੂ ਮਹਾਰਾਜ ਜੀ ਰਸਤਾ ਵਿਖਾਉਂਦੇ ਹਨ, ਪਰ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰੀਤ ਹੈ, ਪ੍ਰੀਤੀ ਵਾਲਿਆਂ ਨੂੰ। ਸੋ ਇਸ ਕਰਕੇ ਖਾਲਸਾ ਜੀ ਸਤਿਗੁਰਾਂ ਦੀ ਬਾਣੀ ਦਾ ਨਿਤਾ ਪ੍ਰਤ ਜਾਪ ਕਰਿਆ ਕਰੀਏ, ਕਿਉਂਕਿ ਗੁਰੂ ਦੀ ਬਾਣੀ ਦਾ ਜਾਪ ਕਰਨਾ, ਜਪ ਕਰਨ ਦੇ ਨਾਲ ਸਾਡੇ ਅੰਦਰ ਨਿਤਾ ਪ੍ਰਤ ਖਾਲਸਾ ਜੀ ਨਵੀਂ ਤੋਂ ਨਵੀਂ ਜਿਹੜੀ ਤਾਂਘ ਹੈ ਪੈਦਾ ਹੋਵੇਗੀ, ਪ੍ਰੇਮ ਪੈਦਾ ਹੋਵੇਗਾ, ਪ੍ਰੇਮ ਗੂੜਾ ਹੋਵੇਗਾ। ਗੁਰੂ ਕੇ ਖਾਲਸੇ ਨੂੰ ਸਤਿਗੁਰਾਂ ਨੇ ਐਸੀ ਬਾਣੀ ਦਿੱਤੀ ਹੈ ਜੋ ਨਿਤ ਨਵੀਂ ਹੈ ਖਾਲਸਾ ਜੀ। ਸਾਹਿਬ ਮੇਰਾ ਨੀਤ ਨਵਾਂ, ਸਦਾ ਹੀ ਨਵਾਂ ਹੈ। ਮਹਾਰਾਜ ਨੂੰ ਅੱਜ ਪੜ੍ਹੋਗੇ ਹੋਰ ਆਨੰਦ ਆਵੇਗਾ, ਕੱਲ੍ਹ ਨੂੰ ਪੜ੍ਹੋਗੇ ਬਾਣੀ ਹੋਰ ਆਨੰਦ ਆਵੇਗਾ। ਤੇ ਐਵੇਂ ਖਾਲਸਾ ਜੀ ਗੁਰੂ ਮਹਾਰਾਜ ਦੀ ਬਾਣੀ, ਸੱਚੇ ਪਾਤਸ਼ਾਹ ਦੀ ਬਾਣੀ ਦੇ ਸ਼ਬਦ ਅੱਜ ਹੋਰ ਅਰਥ ਦੱਸਣਗੇ, ਕੱਲ੍ਹ ਨੂੰ ਹੋਰ ਅਰਥ ਦੱਸਣਗੇ। ਸੋ ਮਹਾਰਾਜ ਦੀ ਬਾਣੀ ਖਾਲਸਾ ਜੀ ਕਦੇ ਵੀ ਬੋਰ ਨਹੀਂ ਕਰਦੀ, ਪਰ ਬੱਧੋ ਚੱਟੀ ਵਿੱਚ ਨਾ ਕਰੀਏ। ਜੇ ਪ੍ਰੇਮ ਨਾਲ ਬਾਣੀ ਪੜ੍ਹਾਂਗੇ ਤਾਂ ਸਤਿਗੁਰੂ ਸਾਨੂੰ ਦੁੱਗਣਾ ਚੌਗੁਣਾ ਪ੍ਰੇਮ ਬਖਸ਼ਦੇ ਆ। ਸੋ ਇਸੇ ਪ੍ਰਕਾਰ ਖਾਲਸਾ ਜੀ ਸਤਿਗੁਰਾਂ ਦੀ ਬਾਣੀ ਉੱਤੇ ਜਿਵੇਂ ਕੋਈ ਪ੍ਰੀਤ ਰੱਖਦਾ, ਤਿਉਂ-ਤਿਉਂ ਉਹਨੂੰ ਸੁੱਖ ਪ੍ਰਾਪਤ ਹੁੰਦਾ। ਪਰ ਕਈ ਖਾਲਸਾ ਜੀ ਕਹਿੰਦੇ ਆ ਕਿ ਰੋਜ਼ ਪੜ੍ਹਨਾ, ਬਾਣੀ ਪੜ੍ਹਨਾ ਕੀ ਫਾਇਦਾ ਹੁੰਦਾ, ਜਪਜੀ ਸਾਹਿਬ ਇੱਕ ਦਿਨ ਪੜ੍ਹ ਲਓ, ਚੰਗੀ ਤਰ੍ਹਾਂ ਪੜ੍ਹ ਲਓ, ਉਹਦੇ ਅਰਥ ਸਮਝ ਲਓ, ਵਾਰ-ਵਾਰ ਪੜ੍ਹਨ ਦੀ ਕੀ ਲੋੜ ਹੈ, ਵਾਹਿਗੁਰੂ ਵਾਹਿਗੁਰੂ ਕਰਨ ਦੀ ਕੀ ਲੋੜ ਹੈ, ਤੋਤਾ ਰਟਨ ਹੈ। ਪਰ ਖਾਲਸਾ ਜੀ ਐਵੇਂ ਨਹੀਂ, ਜਿਵੇਂ ਭਾਈ ਸਾਹਿਬ ਭਾਈ ਗੁਰਦਾਸ ਜੀ ਦੱਸਦੇ, ਕਹਿੰਦੇ ਸਲਲ ਨਿਵਾਸ ਜੈਸੇ ਮੀਨ ਕੀ ਨਾ ਘਟੈ ਰੁਚ, ਦੀਪਕ ਪ੍ਰਗਾਸ ਘਟੈ ਪ੍ਰੀਤ ਨਾ ਪਤੰਗ ਕੀ। ਕਹਿੰਦੇ ਜਿਵੇਂ ਖਾਲਸਾ ਜੀ ਮੱਛੀ ਹੈ, ਉਹ ਪਾਣੀ ਵਿੱਚ ਹੀ ਜੰਮਦੀ ਹੈ, ਪਾਣੀ ਵਿੱਚ ਹੀ ਰਹਿੰਦੀ ਹੈ, ਪਾਣੀ ਵਿੱਚ ਹੀ ਮਰ ਜਾਂਦੀ ਹੈ, ਪਰ ਖਾਲਸਾ ਜੀ ਉਹਦੀ ਪਾਣੀ ਨਾਲੋਂ ਪ੍ਰੀਤ ਜਿਹੜੀ ਰੁਚੀ ਹੈ, ਲਾਲਸਾ ਹੈ, ਘਟਦੀ ਨਹੀਂ। ਉਹ ਇਹ ਨਹੀਂ ਕਹਿੰਦੀ ਵੀ ਮੈਂ ਅੱਕ ਗਈ ਹਾਂ ਪਾਣੀ ਵਿੱਚ ਰਹਿ ਰਹਿ ਕੇ, ਉਹਦੀ ਰੁਚੀ ਨਹੀਂ ਘਟਦੀ। ਤਿਉਂ ਹੀ ਖਾਲਸਾ ਜੀ ਜਿਹੜਾ ਦੀਪਕ ਹੈ, ਦੀਵਾ ਹੈ, ਜਿਹੜਾ ਪਤੰਗ ਹੈ, ਪਤੰਗਾ ਹੈ, ਟਿੱਡਾ ਹੈ, ਉਹ ਖਾਲਸਾ ਜੀ ਉਹਦੇ ਦੀਵੇ ਦੀ ਲੋਅ ਵੇਖ ਕੇ ਭੱਜਾ ਆਉਂਦਾ, ਉਹਦੀ ਖਾਲਸਾ ਜੀ ਰੁਚੀ ਨਹੀਂ ਘਟਦੀ, ਪ੍ਰੇਮ ਨਹੀਂ ਘਟਦਾ, ਆ ਕੇ ਸੜ ਜਾਂਦਾ। ਉਹਦੀ ਵੀ ਪ੍ਰੀਤੀ ਨਹੀਂ ਘਟਿਆ ਕਰਦੀ, ਭਾਵੇਂ ਉਹ ਇੱਕ ਦੀਵਾ ਜਗਾਓ, ਭਾਵੇਂ ਦੂਜਾ ਜਗਾ ਦਿਓ, ਤਿੰਨ ਜਗਾ ਦਿਓ, ਉਹਦੀ ਦੀਵੇ ਤੋਂ ਪ੍ਰੀਤੀ ਨਹੀਂ ਘਟੇਗੀ। ਇਸੇ ਪ੍ਰਕਾਰ ਹੀ ਮਹਾਰਾਜ ਕਹਿੰਦੇ, ਹੋਰ ਕਹਿੰਦੇ ਕੁਸਮ ਸੁਬਾਸ ਜੈਸੇ ਤ੍ਰਿਪਤ ਨਾ ਮਧਬ ਕੋ, ਉੱਡਤ ਆਕਾਸ ਆਸ ਘਟੇ ਨਾ ਬਿਹੰਗ ਕੀ। ਕਹਿੰਦੇ ਜਿਵੇਂ ਫੁੱਲਾਂ ਦੀ ਸੁਗੰਧੀ ਲੈਂਦਿਆਂ ਕਦੇ ਭੌਰਾ ਕਹਿੰਦਾ ਕਿ ਮੈਂ ਥੱਕ ਗਿਆ, ਅੱਕ ਗਿਆ, ਵੀ ਹੁਣ ਮੈਂ ਜਿਹੜੀ ਫੁੱਲਾਂ ਦੀ ਸੁਗੰਧੀ ਨਹੀਂ ਲੈਣੀ, ਮੈਂ ਹੁਣ ਰੱਜ ਗਿਆ। ਕਦੇ ਸੁਣਿਆ ਜਾਂ ਕਿਸੇ ਨੇ ਲਿਖਿਆ ਹੋਵੇ ਵੀ ਭੌਰੇ ਰੱਜ ਗਏ ਨੇ ਫੁੱਲਾਂ ਦੀ ਸੁਗੰਧੀ ਲੈਂਦਿਆਂ? ਨਹੀਂ ਰੱਜਦੇ ਖਾਲਸਾ ਜੀ। ਉਸੇ ਪ੍ਰਕਾਰ ਹੀ ਕਿ ਕੋਈ ਪੰਛੀ ਕਵੇ ਆਕਾਸ਼ ਨੂੰ ਵੀ ਮੈਂ ਹੁਣ ਤੇਰੇ ਵਿੱਚ ਨਹੀਂ ਉੱਡਣਾ, ਮੈਨੂੰ ਹੁਣ ਆਨੰਦ ਨਹੀਂ ਆਉਂਦਾ, ਵੀ ਮੈਂ ਤੇਰੇ ਵਿੱਚ ਉਡਾਰੀਆਂ ਮਾਰ ਮਾਰ ਕੇ ਅੱਕ ਗਿਆ, ਥੱਕ ਗਿਆ। ਨਹੀਂ ਖਾਲਸਾ ਜੀ, ਲੰਮੀਆਂ ਉਡਾਰੀਆਂ ਪੰਛੀ ਲਾਉਂਦੇ ਹਨ ਤੇ ਖੁਸ਼ ਹੁੰਦੇ ਹਨ। ਜਿਹੜੀ ਕਬੂਤਰ ਜਾਤ ਹੈ ਖਾਲਸਾ ਜੀ, ਉਹਦੇ ਵਿੱਚ ਵੇਖਣ ਵਾਲਾ ਹੁੰਦਾ, ਪੁੱਠੀਆਂ ਬਾਜ਼ੀਆਂ ਮਾਰ ਮਾਰ ਕੇ ਖੁਸ਼ੀਆਂ ਮਨਾਉਂਦੇ ਹਨ ਆਕਾਸ਼ ਦੇ ਵਿੱਚ। ਉਹਨਾਂ ਦੀ ਰੁਚੀ ਨਹੀਂ ਘਟਦੀ, ਫਿੱਕਾ ਨਹੀਂ ਉਹਨਾਂ ਦਾ ਪ੍ਰੇਮ ਪੈਂਦਾ। ਕਹਿੰਦੇ ਘਟਾ ਘਨਘੋਰ ਮੋਰ ਚਾਤ੍ਰਿਕ ਹਿਰਦੈ ਉਲਾਸ, ਨਾਦ ਬਾਦ ਸੁਨ ਰਤ ਘਟੇ ਨਾ ਕੁਰੰਗ ਕੀ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਆ ਜਿਵੇਂ ਬੱਦਲਾਂ ਦੀ ਘਨਘੋਰ ਗੜਗੱਜ ਹੈ ਜਿਹੜੀ, ਜਦੋਂ ਬੱਦਲ ਚੜ੍ਹ ਕੇ ਆਉਂਦੇ ਕਾਲੇ ਖਾਲਸਾ ਜੀ, ਕਹਿੰਦੇ ਉਸ ਵੇਲੇ ਜਿਹੜੇ ਮੋਰ ਤੇ ਬਬੀਹੇ ਹਨ ਉਹਨਾਂ ਦੇ ਅੰਦਰ ਹੁਲਾਸ ਪੈਦਾ ਹੁੰਦਾ, ਉਹ ਖੁਸ਼ੀ ਕਰਦੇ ਆ, ਬਹੁਤ ਖੁਸ਼ ਹੁੰਦੇ ਆ। ਤੇ ਜਦੋਂ ਖਾਲਸਾ ਜੀ ਉਹ ਖੁਸ਼ੀ ਕਰਦੇ ਆ ਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਉਹਨਾਂ ਦੇ ਹਿਰਦੇ ਵਿੱਚੋਂ ਉਹ ਖੁਸ਼ੀ ਖਤਮ ਨਹੀਂ ਹੁੰਦੀ ਵੀ ਅੱਜ ਮੀਂਹ ਪਿਆ ਅੱਜ ਨੱਚ ਲਿਆ, ਕੱਲ੍ਹ ਮੀਂਹ ਪਿਆ ਕੱਲ੍ਹ ਨੱਚ ਲਿਆ, ਕਿ ਪਰਸੋਂ ਉਹ ਕਹਿ ਦੇਣ ਵੀ ਹੁਣ ਨਹੀਂ ਅਸੀਂ ਨੱਚਣਾ।
ਉਹ ਬੱਦਲਾਂ ਦੀ ਘਨਘੋਰ ਨਾਲ, ਗੜਗੱਜ ਨਾਲ ਖੁਸ਼ ਹੁੰਦੇ ਹਨ। ਇਸੇ ਪ੍ਰਕਾਰ ਖਾਲਸਾ ਜੀ ਜਿਹੜੀ ਆਵਾਜ਼ ਹੈ, ਜਿਹੜਾ ਘੰਡੇ ਹੇੜੇ ਦੀ ਜਿਹੜੀ ਆਵਾਜ਼ ਹੈ, ਤੇ ਉਹਦੀ ਆਵਾਜ਼ ਸੁਣ ਕੇ ਖਾਲਸਾ ਜੀ ਜਿਹੜਾ ਮ੍ਰਿਗ ਹੈ, ਜਿਹੜਾ ਹਿਰਨ ਹੈ, ਉਹਦੀ ਪ੍ਰੀਤੀ ਨਹੀਂ ਘਟਦੀ, ਉਹ ਉਹਦੇ ਵੱਲ ਨੂੰ ਭੱਜਾ ਹੀ ਜਾਂਦਾ ਹੈ। ਜਦੋਂ ਉਹ ਵੱਜਦਾ ਹੈ ਖਾਲਸਾ ਜੀ, ਤੇ ਉਹ ਜਿਹੜੀ ਨਾਦ ਹੈ, ਧੁਨੀ ਹੈ ਵਾਜੇ ਦੀ ਵੱਜਦੀ, ਉਹਨੂੰ ਸੁਣਦਿਆਂ ਸੁਣਦਿਆਂ ਜਿਹੜਾ ਕੁਰੰਗ ਹੈ, ਮਿਰਗ ਹੈ ਖਾਲਸਾ ਜੀ, ਉਹ ਉਧਰ ਵੱਲ ਨੂੰ ਭੱਜ ਪੈਂਦਾ, ਉਹਦੀ ਪ੍ਰੀਤ ਨਹੀਂ ਘਟਦੀ, ਉਹਦਾ ਪਿਆਰ ਨਹੀਂ ਘਟਦਾ। ਤੇ ਇਸੇ ਪ੍ਰਕਾਰ ਤੈਸੇ ਪ੍ਰੈ ਪ੍ਰੇਮ ਰਸ ਰਸਕ ਰਸਾਲ ਸੰਤ, ਘਟਤ ਨਾ ਤ੍ਰਿਸ਼ਨਾ ਪ੍ਰਬਲ ਅੰਗ ਅੰਗ ਕੀ। ਕਹਿੰਦੇ ਇਸੇ ਪ੍ਰਕਾਰ ਹੀ ਜਿਹੜੇ ਗੁਰੂ ਕੇ ਸਿੱਖ ਹਨ, ਸੰਤ ਹਨ, ਜਿਹੜੇ ਅੰਤਰਜਾਮੀ ਸਤਿਗੁਰੂ ਜੀ ਮਹਾਰਾਜ ਦੀ ਬਾਣੀ ਪੜ੍ਹਦੇ ਆ, ਨਾਮ ਜਪਦੇ ਆ, ਉਹ ਇਹ ਨਹੀਂ ਕਹਿੰਦੇ ਵੀ ਅਸੀਂ 2 ਦਿਨ ਹੋ ਗਏ ਜਾਪ ਕੀਤਾ, ਹੁਣ ਅੱਜ ਨਹੀਂ ਕਰਨਾ, ਸਾਨੂੰ ਤੇ ਆਨੰਦ ਆ ਗਿਆ। ਖਾਲਸਾ ਜੀ ਉਹ ਅੰਤਲੇ ਸਮੇਂ ਤੱਕ ਮਹਾਰਾਜ ਦੀ ਬਾਣੀ ਚੋਂ ਪ੍ਰੇਮ ਰਸ ਲੈਂਦੇ ਆ, ਉਹ ਬਾਣੀ ਪੜ੍ਹਦੇ ਰਹਿੰਦੇ ਆ ਤੇ ਫਿਰ ਉਹਨਾਂ ਦੇ ਅੰਗ ਅੰਗ ਵਿੱਚੋਂ ਖਾਲਸਾ ਜੀ ਉਹ ਮਹਿਕ ਜਾਗ ਪੈਂਦੀ ਹੈ। ਜਿਵੇਂ ਬਾਬਾ ਜੀ ਬਾਬਾ ਬੁੱਢਾ ਸਾਹਿਬ ਜੀ ਖਾਲਸਾ ਜੀ ਬਿਰਧ ਅਵਸਥਾ ਹੋ ਗਈ ਤੇ ਇਸ਼ਨਾਨ ਕਰਨੋਂ ਹਟ ਗਏ। ਪੰਜਵੇਂ ਪਾਤਸ਼ਾਹ ਮਹਾਰਾਜ ਉਸ ਵੇਲੇ ਗੁਰਤਾ ਗੱਦੀ ਤੇ ਸਨ। ਸਤਿਗੁਰਾਂ ਨੇ ਵੇਖਣਾ ਕੀਤਾ ਤੇ ਕਿਸੇ ਸਿੱਖ ਨੇ ਕਿਹਾ, ਮਹਾਰਾਜ ਜੀ ਬਾਬਾ ਬੁੱਢਾ ਸਾਹਿਬ ਜੀ ਹੁਣ ਇਸ਼ਨਾਨ ਨਹੀਂ ਕਰਦੇ ਤੇ ਸਵੇਰੇ ਉੱਠਦੇ ਨਹੀਂ, ਨੇਮ ਬਾਣੀ ਨਹੀਂ ਆਪਣਾ ਨਿਭਾਉਂਦੇ, ਸਿਮਰਨ ਕਰਕੇ ਸੌਂ ਜਾਂਦੇ। ਤੇ ਐਵੇਂ ਖਾਲਸਾ ਜੀ ਇਹ ਬਚਨ ਚੱਲੇ ਤੇ ਉਹ ਖੇਡ ਕਰਨੀ ਸੀ ਸਤਿਗੁਰਾਂ ਨੇ, ਬਾਬਾ ਬੁੱਢਾ ਸਾਹਿਬ ਜੀ ਨੂੰ ਕੋਈ ਆਲਸ ਨਹੀਂ ਸੀ ਹੋਇਆ, ਉਹ ਖੇਡ ਵਿਖਾਉਣੀ ਸੀ ਮਹਾਰਾਜ ਜੀਆਂ ਨੇ। ਸਤਿਗੁਰੂ ਜੀਆਂ ਨੇ ਸੱਦਿਆ ਕੋਲੇ, ਕੋਲ ਬੁਲਾ ਕੇ ਕਹਿੰਦੇ, ਬਾਬਾ ਜੀ ਅਸੀਂ ਸੁਣਿਆ ਤੁਸੀਂ ਇਸ਼ਨਾਨ ਨਹੀਂ ਕਰਦੇ, ਤੁਸੀਂ ਹੁਣ ਮਹਾਰਾਜ ਜੀ ਸੱਚੇ ਪਾਤਸ਼ਾਹ ਨਾਲ ਜੁੜਦੇ ਨਹੀਂ। ਤੇ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਮਹਾਰਾਜ ਹੁਣ ਤੇ ਉੱਥੋਂ ਤੱਕ ਬਿਰਤੀ ਚਲੇ ਗਈ, ਹੁਣ ਤੇ ਵਾਹਿਗੁਰੂ ਜੀ ਵਿੱਚ ਚਲੇ ਗਏ ਹਾਂ, ਤੁਹਾਡੇ ਵਿੱਚ ਭੇਦ ਹੋ ਗਏ ਹਾਂ, ਹੁਣ ਕੀ ਲੋੜ ਹੈ ਕਰਨ ਦੀ। ਫਿਰ ਉਸ ਵੇਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਹਿਣਾ ਕੀਤਾ ਸੀ, ਬਾਬਾ ਜੀ ਜੇ ਅਸੀਂ ਨਹੀਂ ਕਰਾਂਗੇ ਤੇ ਸਾਡੇ ਪਿੱਛੇ ਸੰਗਤ ਵੀ ਨਹੀਂ ਕਰੇਗੀ। ਬੇਸ਼ੱਕ ਤੁਸੀਂ ਉਸ ਪਰਮੇਸ਼ਰ ਦੇ ਘਰ ਪਹੁੰਚ ਚੁੱਕੇ ਹੋ, ਤੁਹਾਡੀ ਬਿਰਤੀ ਉੱਥੇ ਪਹੁੰਚ ਗਈ ਹੈ, ਸੱਚਖੰਡ ਦੇ ਤੁਸੀਂ ਵਾਸੀ ਹੋ ਗਏ ਹੋ, ਪਰ ਆਪਣਾ ਨੇਮ ਨਾ ਛੱਡੋ, ਇਸ਼ਨਾਨ ਜਿਹੜਾ ਹੈ ਉਹਨੂੰ ਕਰੋ, ਨੇਮ ਨਾ ਛੱਡੋ, ਤੁਹਾਡੇ ਵੱਲ ਵੇਖ ਕੇ ਅਨੇਕਾਂ ਸਿੱਖ ਬਾਣੀ ਪੜ੍ਹਨਗੇ। ਐਵੇਂ ਖਾਲਸਾ ਜੀ ਫਿਰ ਗੁਰੂ ਕੇ ਸਿੱਖ ਜਿਹੜੇ ਹਨ ਉਹ ਬਾਣੀ ਪੜ੍ਹਦੇ, ਉਹਨਾਂ ਵੱਲ ਵੇਖ ਵੇਖ ਕੇ ਹੋਰ ਵੀ ਗੁਰਸਿੱਖ ਜੁੜਦੇ। ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਰਹਿੰਦੇ ਸਮੇਂ ਤੱਕ ਖਾਲਸਾ ਜੀ ਜਦੋਂ ਸਰੀਰ ਤਿਆਗਣਾ ਕੀਤਾ, ਚੋਲਾ ਤਿਆਗਿਆ ਹੈ, ਉਸ ਵੇਲੇ ਵੀ ਜਪਜੀ ਸਾਹਿਬ ਦਾ ਪਾਠ ਕੀਤਾ। ਮਹਾਰਾਜ ਛੇਵੇਂ ਪਾਤਸ਼ਾਹ ਮੀਰੀਆਂ ਪੀਰੀਆਂ ਦੇ ਸਤਿਗੁਰੂ ਮਹਾਰਾਜ ਉਸ ਵੇਲੇ ਬਾਬਾ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਮੌਜੂਦ ਸਨ।
ਸੋ ਇਸ ਕਰਕੇ ਖਾਲਸਾ ਜੀ ਜਿਹੜੇ ਗੁਰਮੁਖ ਹਨ ਉਹਨਾਂ ਨੂੰ ਨਿੱਤ ਨਵਾਂ ਰਸ ਆਉਂਦਾ। ਜਦੋਂ ਉਹ ਬਾਣੀ ਪੜ੍ਹਦੇ ਆ ਤੇ ਖਾਲਸਾ ਜੀ ਨਿੱਤ ਨਵੇਂ ਉਹਦੇ ਵਿੱਚੋਂ ਅਰਥ ਪਤਾ ਲੱਗਦੇ, ਨਿੱਤ ਨਵੀਂ ਗੱਲ ਮਹਾਰਾਜ ਜੀ ਸਮਝਾਉਂਦੇ, ਨਿੱਤ ਨਵਾਂ ਖਾਲਸਾ ਜੀ ਕਾਰਜ ਪਤਾ ਲੱਗਦਾ ਕਿਵੇਂ ਸਤਿਗੁਰਾਂ ਦੀ ਬਾਣੀ ਮਿਹਰ ਕਰਦੀ। ਮਹਾਰਾਜ ਅੰਦਰ ਗਿਆਨ ਦਾ ਫੁਹਾਰਾ ਛੁਟਾ ਦਿੰਦੇ ਹਨ, ਫਿਰ ਖਾਲਸਾ ਜੀ ਬਾਣੀ ਪੜ੍ਹਦਿਆਂ ਆਨੰਦ ਆਉਂਦਾ। ਪਰ ਆਪਾਂ ਬੱਧੋ ਚੱਟੀ ਵਿੱਚ ਕਰਦੇ ਆ, ਕੰਮ ਤੇ ਜਾਣ ਲੱਗਿਆਂ ਭੱਜੋ ਨੱਠੀ ਭੱਜੇ ਹੀ ਫਿਰਦੇ ਆ, ਫੋਨ ਤੋਂ ਪਾਠ ਕਰ ਲਿਆ। ਖਾਲਸਾ ਜੀ ਫੋਨ ਤੋਂ ਪਾਠ ਨਹੀਂ ਕਰਨਾ ਚਾਹੀਦਾ, ਕਿਸੇ ਵੀ ਮਰਿਆਦਾ ਵਿੱਚ ਫੋਨ ਦਾ ਪਾਠ ਨਹੀਂ ਆਉਂਦਾ। ਦੋ ਗੱਲਾਂ ਕਰਾਂ, ਚਲੋ ਕਾਹਲੀ ਵਿੱਚ ਕੋਈ ਬੰਦਾ ਕਰਦਾ, ਜੇ ਕਾਹਲੀ ਵਿੱਚ ਕਰਦਾ ਤੇ ਕੋਸ਼ਿਸ਼ ਕਰੋ ਬਾਣੀ ਕੰਠ ਹੋ ਜਾਵੇ। ਜਿਹੜੀ ਕੰਠੋਂ ਬਾਣੀ ਉਚਾਰਨੀ ਹੈ ਉਹਦਾ ਖਾਲਸਾ ਜੀ ਲਾਭ ਹੈ। ਫੋਨ ਤੋਂ ਜਿੱਦਾਂ ਵੇਖ ਲਓ, ਫੋਨ ਹੁਣ ਗੰਦਾ ਮੰਦੀ ਉਹਦੀ ਸਕਰੀਨ ਹੁੰਦੀ ਆ, ਫਿਰ ਖਾਲਸਾ ਜੀ ਮਹਾਰਾਜ ਦੇ ਅੰਗਾਂ ਉੱਤੇ ਕਦੇ ਵੀ ਉਂਗਲਾਂ ਨਹੀਂ ਮਾਰੀਦੀਆਂ, ਹੱਥ ਨਹੀਂ ਮਾਰੀਦੇ। ਮਹਾਰਾਜ ਜੀ ਜਦੋਂ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਵੇ ਨਾ ਜਾਂ ਪੋਥੀ ਹੋਵੇ, ਇਹ ਚੰਗੇ ਉਸਤਾਦ ਜਦੋਂ ਸੰਥਿਆ ਦਿੰਦੇ ਤੇ ਖਾਲਸਾ ਜੀ ਉਹ ਕਹਿੰਦੇ ਕਿ ਮਹਾਰਾਜ ਦੀ ਪੋਥੀ ਦੇ ਉੱਤੇ, ਅੱਖਰਾਂ ਦੇ ਉੱਤੇ, ਸ਼ਬਦ ਦੇ ਉੱਤੇ ਉਂਗਲ ਨਹੀਂ ਮਾਰਨੀ, ਉਵੇਂ ਪੜ੍ਹਨਾ, ਮਹਾਰਾਜ ਦੇ ਵਿੱਚ ਉਂਗਲ ਨਹੀਂ ਮਾਰਨੀ, ਹੱਥ ਨਹੀਂ ਮਾਰਨਾ। ਤੇ ਫਿਰ ਖਾਲਸਾ ਜੀ ਆਪਾਂ ਜਦੋਂ ਫੋਨ ਤੋਂ ਬਾਣੀ ਪੜ੍ਹਦੇ ਹਾਂ ਤੇ ਤਾਂਹ ਠਾਂਹ ਨੂੰ ਕਰਦੇ ਹਾਂ ਤੇ ਉਹ ਮਹਾਰਾਜ ਦੇ ਸਰੂਪ ਉੱਤੇ ਹੀ ਹੱਥ ਮਾਰੀ ਜਾਂਦੇ ਆ, ਉਹ ਵਾਲੀ ਗੱਲ ਨਹੀਂ ਆਨੰਦ ਬਣਦਾ। ਮੈਂ ਤੁਹਾਨੂੰ ਸੱਚਾਈ ਦੱਸਦਾ ਜੇ, ਚਲੋ ਜਿਹੜੇ ਕਰਦੇ ਆ ਚਲੋ ਕਿਸੇ ਪ੍ਰਕਾਰ ਜੁੜੇ ਨੇ, ਚੰਗੀ ਗੱਲ ਆ, ਜੁੜੇ ਰਹੋ, ਛੱਡੋ ਨਾ, ਪਰ ਤੁਸੀਂ ਕੋਸ਼ਿਸ਼ ਕਰੋ ਵੀ ਪੋਥੀ ਤੋਂ ਬਾਣੀ ਪੜ੍ਹੀ ਜਾਵੇ। ਜਿਸ ਦਿਨ ਤੁਸੀਂ ਪੋਥੀ ਦਾ ਪ੍ਰਕਾਸ਼ ਕਰਕੇ ਬਾਣੀ ਪੜ੍ਹੋਗੇ ਨਾ, ਤੁਹਾਨੂੰ ਬਾਣੀ ਪੜ੍ਹਨ ਦਾ ਜਿਹੜਾ ਆਨੰਦ ਆਵੇਗਾ ਖਾਲਸਾ ਜੀ ਉਹ ਫੋਨ ਤੋਂ ਨਹੀਂ ਆਉਂਦਾ। ਉਹ ਸੱਚੀ ਗੱਲ ਜੇ, ਸੱਚਾ ਬਚਨ ਜੇ, ਫੋਨ ਨਾਲੋਂ 1000 ਗੁਣਾ ਜਿਹੜਾ ਆਨੰਦ ਹੈ ਮਹਾਰਾਜ ਦੀ ਪੋਥੀ ਤੋਂ ਬਾਣੀ ਪੜ੍ਹਨ ਦਾ ਆਉਂਦਾ, ਗੁਟਕਾ ਸਾਹਿਬ ਤੋਂ ਬਾਣੀ ਪੜ੍ਹਨ ਦਾ ਆਨੰਦ ਆਉਂਦਾ। ਨਾਲੇ ਮਹਾਰਾਜ ਦੇ ਬਾਣੀ ਦੇ ਦਰਸ਼ਨ ਹੋ ਜਾਂਦੇ, ਨਾਲੇ ਗੁਟਕਾ ਸਾਹਿਬ ਨੂੰ ਖਾਲਸਾ ਜੀ ਸਾਰੇ ਅੰਗ ਇੱਧਰ ਉੱਧਰ ਹੋ ਜਾਂਦੇ, ਹਵਾ ਫਿਰ ਜਾਂਦੀ। ਸੋ ਇਹ ਸੇਵਾ ਹੈ ਸਤਿਗੁਰਾਂ ਦੀ। ਸੋ ਐਵੇਂ ਮਹਾਰਾਜ ਦੇ ਚਰਨਾਂ ਵਿੱਚ ਜੁੜੀਏ, ਸਤਿਗੁਰੂ ਭਲਾ ਕਰਨਗੇ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਕਿਰਪਾ ਕਰੁਣਾ ਕੀਤੀ ਹੈ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਵੇਂ ਮਿਹਰਾਂ ਕਰਦੇ ਆ, ਕਿਵੇਂ ਆਪਣੇ ਗੁਰਸਿੱਖਾਂ ਨੂੰ ਮਾਣ ਬਖਸ਼ਦੇ ਆ, ਆਓ ਸਰਵਣ ਕਰੀਏ। ਇਹ ਖਾਲਸਾ ਜੀ ਹੱਡ ਬੀਤੀ ਦਾਸ ਨੂੰ ਇਹ ਮੈਂ ਵਿਸਰ ਗਿਆ ਜੇ ਕਿਹੜਾ ਭਲਾ ਜਿਹਾ ਦੇਸ਼ ਹੈ, ਕੋਈ ਬਹੁਤਾ ਉਹਦਾ ਨਾਮ ਮੈਂ ਵੀ ਨਹੀਂ ਸੁਣਿਆ, ਕੋਈ ਵੱਡਿਆਂ ਦੇਸ਼ਾਂ ਦੇ ਵਿੱਚੋਂ ਨਹੀਂ ਹੈ, ਕੋਈ ਛੋਟਾ ਜਿਹਾ ਦੇਸ਼ ਆ ਖਾਲਸਾ ਜੀ। ਕਹਿ ਲਓ ਕਿ ਜਿੱਦਾਂ ਜਾਪਾਨ ਵਾਲੇ ਪਾਸੇ ਹੋਵੇ, ਇੱਧਰਲੇ ਪਾਸੇ 'ਚ ਮੈਨੂੰ ਵਿਸਰ ਗਿਆ। ਜੇ ਮੈਨੂੰ ਯਾਦ ਆ ਗਿਆ ਤੇ ਮੈਂ ਜਿਹੜਾ ਇਹਦਾ ਸਟੇਟਸ ਜਾਂ ਥੰਬਨੇਲ ਬਣਾਵਾਂਗਾ ਜਾਂ ਕੁਝ ਲਿਖਾਂਗਾ ਉੱਤੇ ਲਿਖ ਦਾਂਗਾ। ਤੇ ਉਹ ਭੈਣ ਹੁਣੀ ਵੀ ਸੁਣਦੇ ਹੋਣ, ਮੈਂ ਉਹਦੇ ਲਈ ਮਾਫੀ ਚਾਹੁੰਦਾ, ਮੈਨੂੰ ਭੁੱਲ ਹੀ ਗਿਆ ਨਾਮ। ਤੇ ਖਾਲਸਾ ਜੀ ਉੱਥੇ ਕੋਈ ਬਹੁਤੇ ਜ਼ਿਆਦਾ ਵੀ ਆਪਣੇ ਪੰਜਾਬੀ ਨਹੀਂ ਹੈਗੇ। ਉਹ ਭੈਣ ਹੁਣਾਂ ਦਾ ਮਹਾਰਾਜ ਦੀ ਕਿਰਪਾ ਸਦਕਾ ਜਿਹੜੇ ਹਸਬੈਂਡ ਸੀ ਉਹ ਪਹਿਲਾਂ ਉੱਥੇ ਰਹਿੰਦੇ ਸੀ, ਭੈਣ ਹੁਣਾਂ ਦਾ ਪਰਿਵਾਰ ਵੀ ਉੱਥੇ ਸੀ, ਥੋੜ੍ਹਾ ਚਿਰ ਪਹਿਲਾਂ ਗਿਆ।
ਉੱਥੇ ਉਹਨਾਂ ਦਾ ਆਪਸੀ ਰਿਸ਼ਤਾ ਹੋ ਗਿਆ। ਬਾਬਾ ਦੀਪ ਸਿੰਘ ਸਾਹਿਬ ਦੇ ਬਹੁਤ ਸੇਵਕ ਨੇ, ਪੁਰਾਣੇ ਸੇਵਕ ਨੇ, ਸਾਰਾ ਪਰਿਵਾਰ ਹੀ, ਮੁੰਡੇ ਵਾਲੇ ਵੀ ਤੇ ਇਹ ਭੈਣ ਹੁਣਾਂ ਦਾ ਪਰਿਵਾਰ ਵੀ, ਪੇਕਾ ਪਰਿਵਾਰ ਵੀ। ਮਹਾਰਾਜ ਦੀ ਕਿਰਪਾ ਸਦਕਾ ਬਹੁਤ ਪ੍ਰੇਮ ਹੈ ਬਾਬਾ ਦੀਪ ਸਿੰਘ ਸਾਹਿਬ ਨਾਲ। ਉਹ ਮੁੰਡੇ ਵਾਲੇ ਦੱਸਦੇ ਕਿ ਸਾਡਾ ਇੱਥੇ ਆ ਕੇ ਕੰਮ ਬਹੁਤ ਸੋਹਣਾ ਸੀ। ਪਹਿਲਾਂ ਅਸੀਂ ਦਿਹਾੜੀਆਂ ਸਾਡੇ ਫਾਦਰ ਸਾਹਿਬ ਹੁਣਾਂ ਕੀਤੀਆਂ, ਫਿਰ ਹੌਲੀ ਹੌਲੀ ਆਪਣਾ ਕੰਮ ਵੀ ਸ਼ੁਰੂ ਕੀਤਾ ਖਾਲਸਾ ਜੀ। ਤੇ ਉਹ ਗੱਡੀਆਂ ਦੇ ਟਾਇਰਾਂ ਦਾ ਉਹਨਾਂ ਦਾ ਕੰਮ ਸੀ ਉੱਥੇ। ਤੇ ਉਹ ਦੱਸਦੇ ਆ ਕਿ ਸਾਡਾ ਕੰਮ ਬਿਲਕੁਲ ਠੱਪ ਹੋ ਗਿਆ ਸੀ। ਉਸ ਦਿਨ ਮਹਾਰਾਜ ਦੀ ਕਿਰਪਾ ਵਰਤੀ, ਸਾਨੂੰ ਕਿਸੇ ਨੇ ਕਿਹਾ ਕਿ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਿਆ ਕਰੋ। ਕਹਿੰਦੇ ਅਸੀਂ ਫਿਰ ਬਾਬਾ ਦੀਪ ਸਿੰਘ ਸਾਹਿਬ ਨਾਲ ਤਾਂ ਪਹਿਲਾਂ ਹੀ ਜੁੜੇ ਸਾਂ। ਅਸੀਂ ਮਹਾਰਾਜ ਦੇ ਦਰ ਫਿਰ ਕਿਸੇ ਨੂੰ ਭੇਜ ਕੇ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਤੇ ਸਾਡੀ ਮਾਤਾ ਜੀ ਨੂੰ ਸੁਪਨਾ ਆਇਆ ਸੀ ਵੀ ਜੋਤ ਲਾਇਆ ਕਰੋ। ਸਾਡੀ ਮਾਤਾ ਜੀ ਨੇ ਇੱਕ ਵੱਖਰਾ ਜਗ੍ਹਾ ਬਣਾ ਕੇ ਤੇ ਉੱਥੇ ਬਾਬਾ ਦੀਪ ਸਿੰਘ ਸਾਹਿਬ ਦੇ ਸਰੂਪ ਅੱਗੇ ਜੋਤ ਲਾਉਣੀ ਸ਼ੁਰੂ ਕਰ ਦਿੱਤੀ। ਤੇ ਖਾਲਸਾ ਜੀ ਉਹ ਜੋਤ ਰਾਤ ਦਿਨ ਜਗਦੀ ਸੀ, ਅਸੀਂ ਬੰਦ ਨਹੀਂ ਸੀ ਕਰਦੇ। ਵੱਡਾ ਕੌਲਾ ਸੀ, ਉਹਦੇ ਵਿੱਚ ਘਿਓ ਭਰ ਦਿੰਦੇ ਸਾਂ, ਜੋਤ ਜਗਦੀ ਰਹਿੰਦੀ ਸੀ। ਸਾਡੀ ਮਾਤਾ ਦਾ ਪੂਰਾ ਧਿਆਨ ਹੁੰਦਾ ਸੀ, ਲਾਗੇ ਬਹਿ ਕੇ ਉਹ ਬਾਣੀ ਪੜ੍ਹਦੇ ਸੀ। ਕਹਿੰਦੇ ਮਹਾਰਾਜ ਦੀ ਕਿਰਪਾ ਵਰਤਣ ਲੱਗ ਪਈ, ਸਤਿਗੁਰਾਂ ਦੀ ਰਹਿਮਤ ਨਾਲ ਮਹੀਨੇ ਡੇਢ ਮਹੀਨੇ ਸਵਾ ਮਹੀਨੇ ਬਾਅਦ ਸਾਡਾ ਕੰਮ ਤੁਰਨਾ ਸ਼ੁਰੂ ਹੋ ਗਿਆ। ਹੌਲੀ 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 ਤੁਰਦਾ ਤੁਰਦਾ ਮਹਾਰਾਜ ਦੀ ਮਿਹਰ ਵਰਤ ਗਈ। ਫਿਰ ਉਹ ਭਾਈ ਸਾਹਿਬ ਕਹਿੰਦੇ ਮੇਰਾ ਰਿਸ਼ਤਾ ਨਹੀਂ ਸੀ ਹੁੰਦਾ, ਉਦੋਂ ਵੀ ਮੇਰੀ ਮਾਤਾ ਨੇ ਪਾਠ ਕੀਤੇ, ਗੁਰੂ ਸਾਹਿਬ ਦੀ ਕਿਰਪਾ ਨਾਲ ਮੇਰਾ ਰਿਸ਼ਤਾ ਹੋ ਗਿਆ। ਫਿਰ ਖਾਲਸਾ ਜੀ ਇਹਨਾਂ ਦੇ ਵਿਆਹ ਨੂੰ 3.5 ਸਾਲ ਹੋ ਗਏ ਸੀ ਤੇ ਇਹਨਾਂ ਦੇ ਕੋਈ ਬੱਚਾ ਨਹੀਂ ਸੀ। ਤੇ ਭੈਣ ਹੁਣੀ ਵੀ ਚਲੋ ਬਾਬਾ ਦੀਪ ਸਿੰਘ ਸਾਹਿਬ ਦੇ ਪੁਜਾਰੀ ਆ, ਸੇਵਕ ਆ, ਤੇ ਭਾਈ ਸਾਹਿਬ ਹੁਣੀ ਵੀ। ਇਹਨਾਂ ਨੇ ਫਿਰ ਭੈਣ ਕਹਿੰਦੀ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਕੇ ਉੱਥੇ ਹੀ ਬਾਹਰ ਹੀ ਖਾਲਸਾ ਜੀ ਚੁਪਹਿਰੇ ਕੱਟੇ, ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਤੇ ਅਰਦਾਸ ਬੇਨਤੀ ਕਰਕੇ ਕਿ ਮਹਾਰਾਜ ਕਿਰਪਾ ਕਰੋ, ਮੈਨੂੰ ਪੁੱਤਰ ਦੀ ਦਾਤ ਬਖਸ਼ੋ। ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਕਹਿੰਦੇ ਅਸੀਂ ਉੱਥੋਂ, ਉਹ ਭੈਣ ਕਹਿੰਦੀ ਮੈਂ ਆਈ ਵੀ ਸਾਂ ਤੇ ਮੈਨੂੰ ਕੁਦਰਤੀ ਮਤਲਬ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਮੈਂ ਜ਼ਰੂਰ ਗਈ ਆ, ਪਰ ਮੈਨੂੰ ਨਹੀਂ ਸੀ ਪਤਾ ਵੀ ਇਹ ਬਾਬਾ ਨੋਹ ਸਿੰਘ ਸਾਹਿਬ ਦਾ ਸਥਾਨ ਆ। ਕਹਿੰਦੇ ਮੈਂ ਦਰਸ਼ਨ ਜ਼ਰੂਰ ਕੀਤੇ ਆ। ਕਹਿੰਦੇ ਸ਼ਹੀਦਾਂ ਸਾਹਿਬ ਅਰਦਾਸ ਕੀਤੀ, ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ, ਮਿਹਰ ਕਰੋ ਮਹਾਰਾਜ, ਜਿੰਨੇ ਜੋਗੀ ਹੋਵਾਂਗੀ ਸੇਵਾ ਕਰਾਂਗੀ, ਜਿੰਨਾ ਚਿਰ ਮਹਾਰਾਜ ਮੇਰੇ ਘਰ ਭੁਜੰਗੀ ਨਹੀਂ ਹੁੰਦਾ ਓਨਾ ਚਿਰ ਸੱਚੇ ਪਾਤਸ਼ਾਹ 5 ਪਾਠ ਸ੍ਰੀ ਜਪਜੀ ਸਾਹਿਬ ਦੇ ਮੈਂ ਵੱਖਰੇ ਡੇਲੀ ਕਰਾਂਗੀ। ਏਦਾਂ ਭੈਣ ਨੇ ਅਰਦਾਸ ਕੀਤੀ ਤੇ ਮਹਾਰਾਜ ਨੇ ਕਲਾ ਵਰਤਾਈ, ਸਤਿਗੁਰਾਂ ਨੇ ਕਿਰਪਾ ਕੀਤੀ, ਮਿਹਰ ਕੀਤੀ। ਤੋਂ ਉੱਠ ਕੇ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਨਾਂ ਨੂੰ ਭੁਜੰਗੀ ਬਖਸ਼ਿਆ। ਤੇ ਖਾਲਸਾ ਜੀ ਭੈਣ ਸਾਲ ਇੱਕ 5 ਪਾਠ ਜਪਜੀ ਸਾਹਿਬ ਦੇ ਵੱਖਰੇ ਕਰਦੀ ਰਹੀ ਆ ਤੇ 5 ਮਾਲਾ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀਆਂ ਕਹਿੰਦੀ ਮੈਂ ਫੇਰਦੀ ਸਾਂ, ਹੋਰ ਬੇਅੰਤ ਬਾਣੀ ਦਾ ਜਾਪ ਵੀ ਕਰਦੀ ਸੀ। ਮਹਾਰਾਜ ਨੇ ਪੁੱਤਰ ਜਦੋਂ ਦਿੱਤਾ ਤੇ ਖਾਲਸਾ ਜੀ ਪੁੱਤਰ ਜਿਹੜਾ ਸੀ ਉਹ ਰੋਇਆ ਹੀ ਨਹੀਂ ਸੀ। ਡਾਕਟਰਾਂ ਨੇ ਜਦੋਂ ਪੁੱਤਰ ਦਾ ਜਨਮ ਹੋਇਆ ਉਦੋਂ ਮਤਲਬ ਬਿਲਕੁਲ ਹੀ ਨਹੀਂ ਉਹ ਰੋਇਆ। ਤੇ ਡਾਕਟਰ ਕਹਿੰਦੇ ਸੀ, ਉਹਨਾਂ ਨੇ ਆਪਣੇ ਨੂੰ ਜਿਹੜਾ ਟਰੀਟਮੈਂਟ ਕਰਦੇ ਆ ਖਾਲਸਾ ਜੀ ਉਹ ਕਰਦੇ ਰਹੇ ਤੇ 8 ਘੰਟੇ 7 ਘੰਟੇ ਹੋ ਗਏ ਸੀ ਬੱਚੇ ਨੂੰ, ਸਾਨੂੰ ਨਹੀਂ ਸੀ ਮਿਲਿਆ, ਵਿਖਾਇਆ ਉਹਨਾਂ ਨੇ। ਤੇ ਉਹ ਕਹਿੰਦੇ ਸੀ ਵੀ ਠੀਕ ਹੈ ਠੀਕ ਹੈ, ਮਤਲਬ ਇਹ ਡਾਕਟਰਾਂ ਨੇ ਸਾਨੂੰ ਉੱਥੇ ਕਿਹਾ, ਪਰ ਸਾਨੂੰ ਲੱਗਦਾ ਸੀ ਵੀ ਕੋਈ ਦਿੱਕਤ ਹੈ, ਸਾਰੇ ਕਹਿੰਦੇ ਸੀ ਕੋਈ ਦਿੱਕਤ ਹੋ ਗਈ, ਮੁਸ਼ਕਲ ਹੋ ਗਈ।
ਭੈਣ ਕਹਿੰਦੀ ਮੈਂ ਡੋਲੀ ਨਹੀਂ, ਜਿੱਦਾਂ ਕਹਿ ਲਓ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਮੇਰੇ, ਕਹਿੰਦੇ ਮੈਨੂੰ ਫੀਲ ਹੁੰਦਾ ਸੀ, ਇਹ ਭੈਣ ਨੇ ਦੱਸਣਾ ਕੀਤਾ ਵੀ ਜਦੋਂ ਆਪਾਂ ਕਿਸੇ ਦੇ ਮੱਥੇ ਤੇ ਹੱਥ ਰੱਖਦੇ ਹਾਂ ਖਾਲਸਾ ਜੀ, ਫੀਲ ਹੁੰਦਾ ਨਾ ਭਾਰਾਪਨ ਵੀ ਮੱਥੇ ਤੇ ਹੱਥ ਰੱਖਿਆ। ਕਹਿੰਦੇ ਮੇਰੇ ਲਾਗੇ ਕੋਈ ਨਹੀਂ ਸੀ, ਪਰ ਮੈਨੂੰ ਏਦਾਂ ਲੱਗਦਾ ਸੀ ਮੇਰੇ ਮੱਥੇ ਤੇ ਕਿਸੇ ਨੇ ਸਿਰ ਤੇ ਹੱਥ ਰੱਖਿਆ ਹੋਇਆ। ਕਹਿੰਦੀ ਮੈਂ ਮੁਖੋਂ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਦੀਪ ਸਿੰਘ ਸਾਹਿਬ ਉਦੋਂ ਮੈਂ ਬੋਲਦੀ ਸਾਂ ਤੇ ਮੈਨੂੰ ਏਦਾਂ ਲੱਗਦਾ ਸੀ ਮੇਰੇ ਸਿਰ ਉੱਤੇ ਕਿਸੇ ਦਾ ਹੱਥ ਫਿਰ ਰਿਹਾ, ਮੇਰੇ ਸਿਰ ਤੇ ਜ਼ਰੂਰ ਕੋਈ ਹੱਥ ਹੈਗਾ। ਕਹਿੰਦੀ ਮੈਂ ਡੋਲੀ ਨਹੀਂ, ਕਹਿੰਦੀ ਮੈਂ ਅੱਖਾਂ ਬੰਦ ਕਰਕੇ ਤੇ ਮਹਾਰਾਜ ਦੀ ਕਿਰਪਾ ਨਾਲ ਪਾਠ ਕਰਦੀ ਰਹੀ, ਧੰਨ ਬਾਬਾ ਦੀਪ ਸਿੰਘ ਸਾਹਿਬ ਬੋਲਦੀ ਰਹੀ, ਚੌਪਈ ਸਾਹਿਬ ਦੇ ਪਾਠ ਕਰਨੇ, ਫਿਰ ਬਾਬਾ ਦੀਪ ਸਿੰਘ ਸਾਹਿਬ ਦਾ ਨਾਮ ਲੈਣਾ। ਕਹਿੰਦੇ 8 ਘੰਟੇ ਬੱਚਾ, ਉਹਨਾਂ ਨੇ ਡਾਕਟਰ ਕਹਿੰਦੇ ਸੀ ਵੀ ਇਹਨਾਂ ਨੂੰ ਦੱਸ ਦਿਓ ਵੀ ਬੱਚਾ ਨਹੀਂ ਹੈਗਾ ਤੁਹਾਡਾ। ਇਹ ਡਾਕਟਰ ਸਾਨੂੰ ਦੱਸਣ ਆਏ ਤੇ ਡਾਕਟਰ ਨਹੀਂ ਆਏ ਖਾਲਸਾ ਜੀ, ਅੱਗੇ ਜਿਹੜੀ ਉਹ ਕੋਈ ਨਰਸ ਹੁੰਦੀ ਆ ਕੋਈ ਵੀ ਹੁੰਦੀ, ਉਹ ਦੱਸਣ ਆਈ ਵੀ ਸਾਡੇ ਮੇਰੇ ਘਰ ਵਾਲੇ ਨੂੰ ਤੇ ਮੇਰੀ ਸੱਸ ਸੀਗੀ, ਹਾਂ ਸਾਨੂੰ ਦੱਸਣ ਆਈ ਵੀ ਤੁਹਾਡਾ ਬੱਚਾ ਜਿਹੜਾ ਆ ਉਹ ਮਤਲਬ ਉਹ ਹੈ ਨੀਗਾ, ਅਸੀਂ ਬਹੁਤ ਕੋਸ਼ਿਸ਼ ਕੀਤੀ। ਤੇ ਭੈਣ ਕਹਿੰਦੀ ਜਦੋਂ ਉਹ ਦੱਸਣ ਆਈ ਨਾ ਤੇ ਦੱਸਣ ਆ ਰਹੀ ਸੀ, ਕਹਿੰਦੇ ਉਦੋਂ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਸਰੂਪ ਜਿੱਦਾਂ ਸ਼ਹੀਦਾਂ ਸਾਹਿਬ ਖਲੋਤੀ ਆਂ, ਸੁਰਤੀ ਕਰਕੇ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਖਲੋਤੀ ਅਰਦਾਸਾਂ ਕਰ ਰਹੀ ਹਾਂ ਕਿ ਮਹਾਰਾਜ ਜੀ ਸੱਚੇ ਪਾਤਸ਼ਾਹ ਆਪ ਜੀ ਨੇ ਪੁੱਤ ਦਿੱਤਾ, ਆਪ ਨੇ ਮਿਹਰ ਕੀਤੀ ਹੈ, ਆਪ ਹੀ ਕਿਰਪਾ ਕਰੋ, ਉਹਦੀ ਰੱਖਿਆ ਵੀ ਕਰੋ। ਕਹਿੰਦੀ ਮੈਂ ਅਰਦਾਸ ਕੀਤੀ ਜੇ ਆਪ ਜੀ ਮਿਹਰਾਂ ਕਰ ਦੋਗੇ ਮਹਾਰਾਜ, ਜਦੋਂ ਮੈਂ ਚੱਲਣ ਫਿਰਨ ਵਾਲੀ ਹੋ ਗਈ ਉਦੋਂ ਪੁੱਤ ਨੂੰ ਲੈ ਕੇ ਮਹਾਰਾਜ ਆ ਜਾਵਾਂਗੀ, ਤੁਹਾਡੇ ਦਰਸ਼ਨ ਕਰਕੇ ਜਾਵਾਂਗੇ। ਇਵੇਂ ਅਰਦਾਸ ਕੀਤੀ ਸੱਚੇ ਪਾਤਸ਼ਾਹ ਦੇ ਦਰ ਤੇ। ਜਿਹੜੀ ਉਹ ਨਰਸ ਖਾਲਸਾ ਜੀ ਦੱਸਣ ਆ ਰਹੀ ਸੀ ਨਾ, ਤੇ ਜਦੋਂ ਇਹਨਾਂ ਨੂੰ ਦੱਸਣ ਲੱਗੀ ਆ, ਉਹ ਬੂਹਾ ਖੋਲ੍ਹਿਆ, ਉਹਨੇ ਦੱਸਿਆ, ਪਿੱਛੋਂ ਖਾਲਸਾ ਜੀ ਡਾਕਟਰ ਆ ਗਿਆ, ਉਹਨੇ ਨਰਸ ਨੂੰ ਆ ਕੇ ਚੁੱਪ ਕਰਾਇਆ ਵੀ ਤੂੰ ਚੁੱਪ ਕਰ ਜਾ। ਉਹ ਕਹਿੰਦੇ ਵੀ ਤੁਹਾਡਾ ਬੱਚਾ ਬਿਲਕੁਲ ਠੀਕ ਆ, ਵੀ ਅਸੀਂ ਕੋਈ ਟੈਸਟ ਵਗੈਰਾ ਕਰਨੇ ਸੀ, ਅਸੀਂ ਕੋਈ ਚੈੱਕ ਕਰਨਾ ਸੀ, ਤੁਹਾਡਾ ਬੱਚਾ ਬਿਲਕੁਲ ਠੀਕ ਆ। ਕਹਿੰਦੇ ਉਹ ਜਿਹੜੀ ਨਰਸ ਸੀ ਨਾ, ਸਾਨੂੰ ਉਹਨੇ ਸਾਰੀ ਗੱਲ ਦੱਸੀ ਫਿਰ ਨਰਸ ਨੇ, ਤੇ ਉਹ ਕਹਿੰਦੀ ਵੀ ਮੈਂ ਤਾਂ ਤੁਹਾਨੂੰ ਇਹ ਦੱਸਣ ਆ ਰਹੀ ਹਾਂ ਵੀ ਤੁਹਾਡਾ ਬੱਚਾ ਨਹੀਂ ਹੈਗਾ। ਤੇ ਪਰ ਡਾਕਟਰ ਮਗਰੋਂ ਆ ਕੇ ਤੇ ਉਹਨੇ ਦੱਸਿਆ, ਕਹਿੰਦੇ ਜਦੋਂ ਮੈਂ ਤੁਹਾਡੇ ਵੱਲ ਨੂੰ ਆ ਰਹੀ ਹਾਂ, ਪਤਾ ਨਹੀਂ ਕੀ ਖੇਡ ਵਰਤੀ, ਉਹਨਾਂ ਨੇ ਬੱਚਾ ਛੱਡ ਦਿੱਤਾ ਸੀ ਵੀ ਹੁਣ ਬੱਚਾ ਨਹੀਂ ਹੈਗਾ। ਕਹਿੰਦੇ ਫਿਰ ਇੱਕਦਮ ਬੱਚੇ ਨੇ ਚੀਕ ਮਾਰੀ ਤੇ ਉਦੋਂ ਫਿਰ ਡਾਕਟਰ ਖਾਲਸਾ ਜੀ ਪਿੱਛੇ ਹੀ ਉਹਦੇ ਆ ਗਿਆ ਤੇ ਉਹਨੇ ਆ ਕੇ ਇਹ ਗੱਲ ਕਹੀ ਵੀ ਤੁਹਾਡਾ ਬੱਚਾ ਬਿਲਕੁਲ ਠੀਕ ਹੈ, ਮਹਾਰਾਜ ਦੀ ਕਿਰਪਾ, ਅਸੀਂ ਵੱਖਰਾ ਰੱਖਿਆ, ਤੁਸੀਂ ਵੇਖ ਸਕਦੇ ਹੋ, ਵੇਖ ਲਓ ਜਾ ਕੇ। ਤੇ ਨਰਸ ਕਹਿੰਦੀ ਉਹ ਹੱਕੀ ਬੱਕੀ ਰਹਿ ਗਈ। ਉਸ ਤੋਂ ਬਾਅਦ ਨਰਸ ਨੇ ਖਾਲਸਾ ਜੀ ਘੰਟੇ ਡੇਢ ਘੰਟੇ ਬਾਅਦ ਸਾਡੇ ਪਰਿਵਾਰ ਨੂੰ ਮੈਨੂੰ ਦੱਸਿਆ ਵੀ ਤੁਹਾਡਾ ਬੱਚਾ ਨਹੀਂ ਸੀ ਹੈਗਾ, ਮੈਂ ਤਾਂ ਤੁਹਾਨੂੰ ਇਹ ਖਬਰ ਦੇਣ ਆ ਰਹੀ ਸਾਂ ਵੀ ਤੁਹਾਡਾ ਬੱਚਾ ਨਹੀਂ ਹੈਗਾ, ਇਹ ਤੇ ਮਹਾਰਾਜ ਨੇ ਕੋਈ ਚਮਤਕਾਰ ਕੀਤਾ। ਤੇ ਭੈਣ ਕਹਿੰਦੀ ਮੈਂ ਆਪਣੇ ਘਰ ਵਾਲੇ ਨੂੰ, ਆਪਣੇ ਸੱਸ ਨੂੰ ਦੱਸਿਆ ਸੀ ਵੀ ਮੇਰੇ ਮਨ ਨੂੰ ਇਹ ਲੱਗਦਾ ਸੀ ਵੀ ਆਪਣਾ ਬੱਚਾ ਨਹੀਂ ਹੈਗਾ। ਮੈਂ ਸ਼ਹੀਦਾਂ ਸਾਹਿਬ ਅਰਦਾਸ ਕੀਤੀ, ਮਨ ਜੋੜ ਕੇ ਸੁਰਤੀ ਕਰਕੇ, ਮੈਂ ਸੁਰਤੀ ਕਰਤੇ ਉੱਥੇ ਪਹੁੰਚ ਗਈ ਸਾਂ, ਅਰਦਾਸ ਕੀਤੀ ਤੇ ਬਾਬਾ ਦੀਪ ਸਿੰਘ ਸਾਹਿਬ ਦੀ ਕਲਾ ਵਰਤ ਗਈ। ਉਸੇ ਵੇਲੇ ਜਿਹੜੇ ਮਾੜੀ ਖਬਰ ਸਾਡੇ ਵੱਲ ਨੂੰ ਆ ਰਹੀ ਸੀ, ਉਹ ਖਾਲਸਾ ਜੀ ਚੰਗੀ ਵਿੱਚ ਤਬਦੀਲ ਹੋ ਕੇ ਭੈਣ ਤੱਕ ਪਹੁੰਚੀ।
ਕਿੱਡੀ ਵੱਡੀ ਗੱਲ ਹੈ ਕਿ ਮਾੜਾ ਸੁਨੇਹਾ ਦੇਣ ਆ ਰਹੀ ਸੀ ਨਰਸ, ਪਿੱਛੋਂ ਡਾਕਟਰ ਨੇ ਆ ਕੇ ਖਾਲਸਾ ਜੀ ਉਹ ਮਾੜੇ ਸੁਨੇਹੇ ਨੂੰ ਚੰਗੇ ਵਿੱਚ ਸ਼ਹੀਦਾਂ ਨੇ ਤਬਦੀਲ ਕਰ ਦਿੱਤਾ। ਸੋ ਐਵੇਂ ਸਤਿਗੁਰੂ ਜੀ ਮਹਾਰਾਜ ਕਿਰਪਾ ਕਰਦੇ ਆ, ਐਵੇਂ ਖਾਲਸਾ ਜੀ ਸਾਰੇ ਮੋਰਚੇ ਫਤਿਹ ਹੁੰਦੇ ਆ। ਸੋ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਐਵੇਂ ਖਾਲਸਾ ਜੀ ਭੈਣ ਨੂੰ ਮਹਾਰਾਜ ਨੇ ਭੁਜੰਗੀ ਬਖਸ਼ਿਆ। ਫਿਰ ਉਹ ਆਏ ਵੀ ਸੀਗੇ ਤੇ ਦਾਸ ਦੀਆਂ ਵੀਡੀਓ ਵੀ ਸੁਣਦੇ ਉਹਨਾਂ ਨੇ। ਫਿਰ ਦਾਸ ਨੂੰ ਇਹ ਹੱਡਬੀਤੀ ਭੇਜੀ ਸੀ ਜੋ ਆਪ ਜੀ ਨੂੰ ਸਰਵਣ ਕਰਵਾਈ ਹੈ। ਪਤਾ ਨਹੀਂ ਖਾਲਸਾ ਜੀ ਨਾਮ ਭੁੱਲ ਗਿਆ, ਸਾਈਪ੍ਰੈਸ ਹੀ ਜਾਂ ਕੁਝ ਹੋਰ ਨਾਂ ਸੀ, ਇਦਾਂ ਦਾ ਕੋਈ ਦੇਸ਼ ਜਿਹਦਾ ਕੋਈ ਬਹੁਤਾ ਨਾਂ ਨਹੀਂ ਆ ਦੇਸ਼, ਉਹ ਦੇਸ਼ ਦੇ ਵਿੱਚ ਸੀਗੇ ਉਹ। ਐਵੇਂ ਮਹਾਰਾਜ ਸੱਚੇ ਪਾਤਸ਼ਾਹ ਨੇ ਕਲਾ ਵਰਤਾਈ, ਮਿਹਰ ਕੀਤੀ ਖਾਲਸਾ ਜੀ, ਜਿਹੜਾ ਬੱਚਾ ਚੜ੍ਹਾਈ ਕਰ ਗਿਆ ਸੀ ਉਹਦੇ ਬੱਚੇ ਨੂੰ ਸਵਾਸੇ ਬਖਸ਼ ਕੇ ਮਹਾਰਾਜ ਨੇ ਕਿਰਪਾ ਕਰ ਦਿੱਤੀ। ਸੋ ਸੱਚੇ ਪਾਤਸ਼ਾਹ ਦੇ ਦਰੋਂ ਸਭ ਮਿਲਦਾ, ਕੋਈ ਨਿਮਾਣਾ ਨਿਤਾਣਾ ਹੋ ਕੇ ਜੁੜਿਆ ਰਹੇ। ਭੈਣ ਨੇ ਇਹ ਗੱਲ ਪੱਕੀ ਦੱਸੀ ਵੀ ਮੇਰੇ ਸਿਰ ਦੇ ਉੱਤੇ ਹੱਥ ਰਿਹਾ ਓਨਾ ਚਿਰ, ਤੇ ਕਹਿੰਦੇ ਜਦੋਂ ਇਹ ਸੁਨੇਹਾ ਮਿਲ ਗਿਆ ਵੀ ਤੁਹਾਡਾ ਬੱਚਾ ਬਿਲਕੁਲ ਠੀਕ ਹੈ, ਕਹਿੰਦੇ ਉਦੋਂ ਮੈਨੂੰ ਲੱਗਾ ਵੀ ਮੇਰੇ ਸਿਰ ਤੋਂ ਹੱਥ ਹੁਣ ਉੱਠ ਗਿਆ, ਵੀ ਸਿਰ ਤੇ ਓਨਾ ਚਿਰ ਹੱਥ ਰਿਹਾ ਜਿੰਨਾ ਚਿਰ ਉਹ ਮੁਸ਼ਕਲ ਦੀ ਘੜੀ ਸੀ। ਸੋ ਮਹਾਰਾਜ ਨੇ ਕਲਾ ਵਰਤਾਈ। ਇਹ ਖਾਲਸਾ ਜੀ ਹੱਡ ਬੀਤੀ ਸੀ। ਹੁਣ ਦਾਸ ਨੇ ਇੱਕ ਬੇਨਤੀ ਕਰਨੀ ਹੈ, ਜਿਹੜੀ ਖਾਲਸਾ ਜੀ ਸਾਰੇ ਕਹਿ ਰਹੇ ਆ ਕਿ ਇੰਗਲਿਸ਼ ਵਿੱਚ ਵੀਡੀਓ ਹੋ ਰਹੀ ਆ, ਉਹ ਖਾਲਸਾ ਜੀ ਵੀਡੀਓ YouTube ਆਪਣੇ ਆਪ ਕਰ ਰਿਹਾ, ਉਹ ਮੈਨੂੰ ਉਹਦੇ ਬਾਰੇ ਨੌਲੇਜ ਨਹੀਂ। ਤੁਸੀਂ ਉੱਥੋਂ ਸੈਟਿੰਗ ਵਿੱਚ ਜਾ ਕੇ ਨਾ YouTube ਦੀ ਵੀਡੀਓ ਉੱਤੇ ਕੁਛ ਇੱਕ ਪਾਸੇ ਸੈਟਿੰਗ ਆਉਂਦੀਆਂ, ਉੱਥੇ ਜਾ ਕੇ ਤੁਸੀਂ ਲੈਂਗੁਏਜ ਚੇਂਜ ਕਰ ਸਕਦੇ ਹੋ, ਉੱਥੇ ਆਪਣੇ ਆਪ ਇੰਗਲਿਸ਼ ਹੋ ਜਾਂਦੀ ਹੈ। ਸੋ ਉਹ ਤੁਸੀਂ ਆਪ ਕਰ ਲਿਓ। ਇੱਕ ਦੂਸਰੀ ਬੇਨਤੀ ਜਿਹੜੀ ਆਪਾਂ ਗੱਲ ਕੀਤੀ ਸੀ ਵੀ ਇੱਕ ਬਾਪੂ ਜੀ ਜਿਹੜੇ ਆਪਣੀ ਦੋਹਤੀ ਤੇ ਦੋਹਤੇ ਨੂੰ ਪਾਲਦੇ, ਦਾਸ ਉਹਨਾਂ ਦੇ ਘਰ ਗਿਆ ਸੀ, ਉਹਦੀ ਥੋੜ੍ਹੀ ਜਿਹੀ ਗੱਲ ਤੁਹਾਨੂੰ ਸੁਣਾ ਦੇਵਾਂ। ਖਾਲਸਾ ਜੀ ਉਹ ਬਾਪੂ ਦੇ ਤਿੰਨ ਬੱਚੇ ਸੀ, ਤਿੰਨ ਲੜਕੇ ਸੀਗੇ, ਤਿੰਨੋਂ ਚੜ੍ਹਾਈ ਕਰ ਗਏ, ਇੱਕ ਧੀ ਬਚੀ ਸੀ ਤੇ ਫਿਰ ਬਾਪੂ ਜੀ ਦੀ ਘਰ ਵਾਲੀ ਵੀ ਚੜ੍ਹਾਈ ਕਰ ਗਈ। ਜਿਹੜੀ ਧੀ ਬਚੀ ਸੀ ਉਹਨੂੰ ਬਾਪੂ ਨੇ ਵੱਡੀ ਕੀਤਾ, ਉਹਦਾ ਵਿਆਹ ਕੀਤਾ। ਉਹ ਧੀ ਦੇ ਘਰ ਦੋ ਬੱਚੇ ਹੋਏ, ਇੱਕ ਪੁੱਤਰ ਇੱਕ ਬੱਚੀ। ਤੇ ਖਾਲਸਾ ਜੀ ਉਹ ਜਿਹੜੀ ਬਾਪੂ ਦੀ ਧੀ ਸੀ ਉਹਨੂੰ ਵੀ ਕੋਈ ਬਿਮਾਰੀ ਲੱਗੀ ਤੇ ਉਹ ਵੀ ਪੂਰੀ ਹੋ ਗਈ। ਉਹਦੇ ਗਮ 'ਚ ਉਹਦਾ ਜਿਹੜਾ ਘਰ ਵਾਲਾ ਸੀ ਦਾਰੂ ਪੀ ਪੀ ਕੇ ਉਹ ਵੀ ਪੂਰਾ ਹੋ ਗਿਆ। ਪਿੱਛੇ ਦੋਹਤਾ ਤੇ ਦੋਹਤੀ ਬਾਪੂ ਦੇ ਬਚੇ ਤੇ ਨਾਨਾ, ਨਾਨਾ ਦੋਹਤੀ ਤੇ ਦੋਹਤਾ, ਇਹ ਤਿੰਨ ਹੀ ਜੀ ਖਾਲਸਾ ਜੀ ਰਹਿੰਦੇ ਆ। ਉਹ ਦੋਵੇਂ ਬੱਚੇ ਸਕੂਲ ਜਾਂਦੇ ਆ, ਇੱਕ 14 ਸਾਲਾਂ ਦਾ ਤੇ ਕੁੜੀ ਸ਼ਾਇਦ 2 ਸਾਲ ਛੋਟੀ ਹੈ। ਸਕੂਲ ਜਾਂਦੇ ਨੇ ਤੇ ਬਾਪੂ ਜੀ ਖਾਲਸਾ ਜੀ ਅੰਮ੍ਰਿਤਸਰ ਜਾ ਕੇ ਰਿਕਸ਼ਾ ਲੈ ਕੇ ਕਿਰਾਏ ਤੇ, ਤੇ ਉੱਥੋਂ ਰਿਕਸ਼ਾ ਵਾਹੁੰਦੇ ਨੇ ਤੇ ਫਿਰ ਖਾਲਸਾ ਜੀ ਉਹ ਰਿਕਸ਼ੇ ਵਾਲੇ ਨੂੰ ਵੀ ਪੈਸੇ ਦਿੰਦੇ, ਕਦੇ ਕਹਿੰਦਾ ਦਿਹਾੜੀ ਮਿਲ ਜਾਂਦੀ, ਕਦੇ ਨਹੀਂ ਮਿਲਦੀ। ਦਾਸ ਕੋਲੇ 15 ਤਰੀਕ ਨੂੰ ਰਾਸ਼ਨ ਜਿਹੜੀਆਂ ਬੀਬੀਆਂ ਲੈਣ ਆਉਂਦੀਆਂ, ਉੱਥੇ ਖਾਲਸਾ ਜੀ ਉਹ ਵੀ ਆਏ ਸੀਗੇ, ਉਹਨਾਂ ਨੇ ਫਿਰ ਬਸ ਸਾਰੀ ਗੱਲ ਕੀਤੀ। ਮਹਾਰਾਜ ਦੀ ਕਿਰਪਾ ਹੋਈ, ਸਤਿਗੁਰਾਂ ਨੇ ਮਿਹਰ ਕੀਤੀ ਦਾ ਉਹ ਕਹਿੰਦੇ ਵੀ ਸਾਨੂੰ ਰਕਸ਼ਾ, ਮੈਂ ਉਹਨਾਂ ਨੂੰ ਕਿਹਾ ਕੋਈ ਨਹੀਂ ਰਕਸ਼ਾ ਤੁਹਾਨੂੰ ਅਸੀਂ ਲੈ ਕੇ ਦੇਵਾਂਗੇ। ਜਦੋਂ ਦਾਸ ਉਹਨਾਂ ਨਾਲ ਗੱਲਬਾਤ ਕੀਤੀ ਤੇ ਖਾਲਸਾ ਜੀ ਮੈਂ ਉਹਨਾਂ ਨੂੰ ਪੁੱਛਿਆ ਤੁਹਾਡੀ ਉਮਰ ਕਿੰਨੀ ਆ, ਤੇ ਕਹਿੰਦੇ ਵੀ ਸਾਡੀ ਉਮਰ 65 ਸਾਲ ਆ, 65 ਤੋਂ ਵੱਧ ਹੀ ਹੋਵੇਗੀ। ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਬਜ਼ੁਰਗ ਹੋ ਗਏ ਜੇ, ਰਕਸ਼ਾ ਚਲਾ ਲਓਗੇ? ਮੈਨੂੰ ਕਹਿੰਦੇ ਵੀ ਸਰੀਰ ਮੇਰਾ ਉਹ ਨਹੀਂ ਰਿਹਾ, ਮੇਰੇ ਕੋਲ ਹੁਣ ਬਹੁਤਾ ਜਦੋਂ ਕੋਈ ਚੜ੍ਹਾਈ ਆ ਜਾਂਦੀ ਆ ਉੱਥੋਂ ਮੇਰੇ ਕੋਲ ਸਵਾਰੀ ਖਿੱਚੀ ਨਹੀਂ ਜਾਂਦੀ।
ਤੇ ਦਾਸ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੋਈ ਹੋਰ ਕੰਮ ਕਰ ਲੈਂਦੇ ਹੋ? ਤੇ ਫਿਰ ਉਹਨਾਂ ਨੇ ਦੱਸਿਆ ਵੀ ਮੈਂ ਬਾਕੀ ਵੀ ਚਲਾ ਲੈਂਦਾ ਰਕਸ਼ੇ। ਕਹਿੰਦਾ ਮੈਂ ਪਿੰਡ ਵਿੱਚ ਇੱਕ ਬੰਦਾ, ਉਹਦੇ 2-3 ਆਟੋ ਨੇ, ਉਹ 400 ਰੁਪਈਆ ਦਿਹਾੜੀ, 400 ਰੁਪਈਆ ਲੈਂਦਾ ਦਿਹਾੜੀ, ਉਹ 400 ਮੈਂ ਉਹਨੂੰ ਦਿੰਦਾ, ਬਾਕੀ ਜਿਹੜਾ 100-150 ਬਚ ਜਾਂਦਾ ਉਹ ਮੈਂ ਘਰ ਲੈ ਆਉਂਦਾ, ਕਈ ਵਾਰੀ ਉਹਦਾ ਆਟੋ ਵੀ ਮੈਂ ਚਲਾ ਲੈਂਦਾ। ਫਿਰ ਖਾਲਸਾ ਜੀ ਦਾਸ ਨੇ ਉਹਨੂੰ ਪੁੱਛਿਆ ਬਾਪੂ ਜੀ ਨੂੰ ਵੀ ਬਾਪੂ ਜੀ ਤੁਸੀਂ ਕੀ ਚਾਹੁੰਦੇ ਹੋ ਵੀ ਤੁਹਾਡਾ ਘਰ ਚੱਲਦਾ ਰਹੇ, ਤੁਹਾਡੇ ਬੱਚੇ ਜਿਹੜੇ ਉਹ ਪਲਦੇ ਰਹਿਣ, ਵੀ ਤੁਸੀਂ ਜਿਹੜਾ ਉਹ ਬੈਟਰੀ ਵਾਲਾ ਰਕਸ਼ਾ ਆਉਂਦਾ ਸਭ ਨੇ ਵੇਖੇ ਹੋਣੇ, ਅੰਮ੍ਰਿਤਸਰ ਚੱਲਦੇ ਆ, ਦਰਬਾਰ ਸਾਹਿਬ ਜਾਂਦੇ, ਸ਼ਹੀਦਾਂ ਸਾਹਿਬ ਜਾਂਦੇ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਜੇ ਤੁਹਾਨੂੰ ਉਹ, ਉਹਨਾਂ ਨੇ ਮੈਨੂੰ ਕਿਹਾ ਵੀ ਜੇ ਮੈਨੂੰ ਉਹ ਮਿਲ ਜੇ ਤੇ ਮੈਂ ਫਿਰ ਸੌਖਾ ਹੋ ਕੇ ਚਲਾ ਸਕਦਾ, ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ, ਮੇਰਾ ਦੋਹਤਾ ਜਿਹੜਾ ਥੋੜ੍ਹਾ ਜਿਹਾ ਹੋਰ ਵੱਡਾ ਹੋ ਗਿਆ ਤੇ ਉਹ ਚਲਾ ਲਿਆ ਕਰੂਗਾ। ਤੇ ਖਾਲਸਾ ਜੀ ਉਹਨਾਂ ਨੇ ਉਹਦੀ ਮੰਗ ਜਿਹੜੀ ਕੀਤੀ ਤੇ ਦਾਸ ਨੇ ਅੱਜ ਪਤਾ ਕੀਤਾ ਸੀ 1,70,000 ਰੁਪਈਏ ਦਾ ਖਾਲਸਾ ਜੀ ਜਿਹੜਾ ਵਧੀਆ, ਉੱਦਾਂ ਤੇ 1,30,000 ਦਾ ਇੱਕ ਆਉਂਦਾ, ਉਹਦੇ ਵਿੱਚ ਖਾਲਸਾ ਜੀ ਉਹ ਬੈਟਰੀ 'ਚ ਪਾਣੀ ਪਾਉਣਾ ਪੈਂਦਾ, ਜੇ ਪਾਣੀ ਨਾ ਪਵੇ ਤੇ ਖਰਾਬ ਹੋ ਜਾਂਦਾ। ਤੇ ਇੱਕ ਖਾਲਸਾ ਜੀ 1,60,000 ਦਾ ਆਉਂਦਾ, ਉਹਦੀ ਜਿਹੜੀ ਬਾਡੀ ਆ ਉਹ ਬਹੁਤ ਸਿੰਪਲ ਹੈ। ਇੱਕ ਜਿਹੜਾ ਸਭ ਤੋਂ ਵਧੀਆ ਆਉਂਦਾ ਜਿਹਦੇ ਵਿੱਚ ਬਹੁਤ ਮਹਾਰਾਜ ਦੀ ਕਿਰਪਾ ਠੀਕ ਆ, ਸਾਰੀ ਬਾਡੀ ਠੀਕ ਆ, ਤੇ ਉਹ 1,70,000 ਦਾ ਆਉਂਦਾ, ਵਿੱਚੇ ਉਹਦੇ ਆਰਸੀ ਇੰਸ਼ੋਰੈਂਸ ਸਭ ਕੁਝ ਉਹਦੇ ਵਿੱਚ ਆਉਣਾ। ਅੱਜ ਦਾਸ ਪਤਾ ਕਰਕੇ ਆਇਆ ਸੀ 1,70,000 ਰੁਪਈਏ ਦਾ ਉਹ ਬਣਦਾ। ਤੇ ਜਿਵੇਂ ਕਈਆਂ ਗੁਰਮੁਖਾਂ ਨੇ ਪੁੱਛਣਾ ਵੀ ਕੀਤਾ ਸੀ ਵੀ ਕਿੰਨੇ ਦਾ ਆਉਂਦਾ, ਪਹਿਲਾਂ ਖਾਲਸਾ ਜੀ ਉਹਨਾਂ ਨੂੰ ਕੱਲਾ ਰਕਸ਼ਾ ਲੈ ਕੇ ਦੇਣਾ ਸੀ, ਫਿਰ ਉਹਨਾਂ ਨੇ ਕਿਹਾ ਜੇ ਉਹ ਮਿਲ ਜੇ ਤੇ ਮੈਂ ਸੌਖਾ ਹੋ ਕੇ ਚਲਾ ਲਾਂਗਾ, ਸਵਾਰੀਆਂ ਢੋ ਲਿਆ ਕਰਾਂਗਾ। ਤੇ ਖਾਲਸਾ ਜੀ ਦਾਸ ਨੇ ਫਿਰ ਮਹਾਰਾਜ ਦੇ ਚਰਨਾਂ ਵਿੱਚੋਂ ਇਹੋ ਹੀ ਸਤਿਗੁਰਾਂ ਨੇ ਜਿਵੇਂ ਅਸੀਸ ਬਖਸ਼ੀ ਵੀ ਬਜ਼ੁਰਗ ਦੇ ਮੂੰਹੋਂ ਹੀ ਕਢਾਇਆ ਵੀ ਤੁਸੀਂ ਉਹ ਲੈ ਦਿਓ। ਤੇ ਇਸ ਕਰਕੇ ਖਾਲਸਾ ਜੀ ਆਪਾਂ ਉਹਨਾਂ ਨੂੰ ਇਹ ਲੈ ਕੇ ਦੇਣਾ। ਜੇ ਕੋਈ ਸੇਵਾ ਗੁਰਮੁਖ ਕਰਨਾ ਚਾਹੁੰਦਾ ਤੇ ਜਰੂਰ ਦਾਸ ਨੂੰ WhatsApp ਤੇ ਮੈਸੇਜ ਕਰ ਦਿਓ। ਤੇ 1,70,000 ਰੁਪਈਏ ਦਾ ਉਹ ਬਣਨਾ। ਤੇ ਮਹਾਰਾਜ ਦੀ ਕਿਰਪਾ ਨਾਲ ਦਾਸ ਕੋਲੇ 30,000 ਰੁਪਈਆ ਹੈਗਾ ਵੀ ਆ। ਮੈਂ ਸੋਚਿਆ ਸੀ ਉਹ ਰਕਸ਼ਾ ਜਿਹੜਾ ਉਹ ਸਸਤਾ ਆ ਜਾਊਗਾ, ਫਿਰ ਆਪਾਂ ਉਹੀ ਪਤਾ ਕੀਤਾ। ਅੱਜ ਮੈਂ ਪਤਾ ਕਰਕੇ ਆਇਆ ਤੇ ਜਦੋਂ ਆਪ ਜੀ ਕਿਰਪਾ ਕਰ ਦੋਗੇ, ਦਾਸ ਕੋਲੇ ਉਨੀ ਕੁ ਮਾਇਆ ਇਕੱਠੇ ਹੋਵੇਗੀ ਤੇ ਆਪਾਂ ਜ਼ਰੂਰ ਖਾਲਸਾ ਜੀ ਬਾਪੂ ਜੀ ਨੂੰ ਉਹ ਰਕਸ਼ਾ ਲੈ ਦਿਆਂਗੇ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਭਗਤ ਵੱਛਲ ਮਹਾਰਾਜ ਸਾਰਿਆਂ ਨੂੰ ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ਣ। ਤੇ ਮਹਾਰਾਜ ਦੀਆਂ ਖਾਲਸਾ ਜੀ ਸਾਰੀਆਂ ਦਾਤਾਂ ਤੇ ਮਹਾਰਾਜ ਦੇਣ ਵਾਲਾ। ਸਾਰੇ ਖੁਸ਼ ਰਹੋ, ਬਾਣੀ ਪੜ੍ਹੋ, ਅੰਮ੍ਰਿਤ ਵੇਲੇ ਜਾਗੋ, ਅੰਮ੍ਰਿਤ ਛਕੋ। ਜਿਨ੍ਹਾਂ ਨੇ ਕੇਸ ਦਾੜ੍ਹਾ ਨਹੀਂ ਰੱਖਿਆ ਭਾਈ ਕੇਸ ਰੱਖਣੇ ਸ਼ੁਰੂ ਕਰ ਦਿਓ, ਫਿਰ ਦਾੜ੍ਹੇ ਰੱਖ ਲਿਓ। ਜਿਹੜੀਆਂ ਮਾਈਆਂ ਭਾਈ ਨਹੀਂ ਅਜੇ ਮਹਾਰਾਜ ਨਾਲ ਜੁੜੀਆਂ, ਉਹ ਗੁਰੂ ਵਾਲੀਆਂ ਬਣੋ। ਜਿੱਦਣ ਗੁਰੂ ਵਾਲੀਆਂ ਹੋ ਜਾਓਗੀਆਂ, ਮਾਤਾ ਸਾਹਿਬ ਦੇਵ ਕੌਰ ਤੁਹਾਨੂੰ ਸਭ ਕੁਝ ਦੇ ਦੇਵੇਗੀ। ਸੋ ਇਸ ਕਰਕੇ ਸਤਿਗੁਰੂ ਦੀ ਖੁਸ਼ੀ ਖਾਲਸਾ ਜੀ, ਕੱਲਾ ਅੰਮ੍ਰਿਤ ਇਹ ਨਹੀਂ ਆ ਵੀ ਛਕ ਲਿਆ ਤੇ ਲੋਕਾਂ ਨੂੰ ਵਿਖਾਉਣਾ ਨਹੀਂ। ਅੰਮ੍ਰਿਤ ਛਕਣ ਦੇ ਨਾਲ ਗੁਰੂ ਨਾਨਕ ਸਾਹਿਬ ਦੇ ਘਰੋਂ ਬਹੁਤ ਕੁਝ ਪ੍ਰਾਪਤ ਹੁੰਦਾ, ਪਰ ਬੰਦਾ ਨੇਮੀ ਹੋਵੇ, ਪ੍ਰੇਮੀ ਹੋਵੇ, ਪ੍ਰੇਮ ਕਰੇ ਸਤਿਗੁਰਾਂ ਨਾਲ ਤੇ ਸਤਿਗੁਰੂ ਜੀ ਫਿਰ ਬਹੁਤ ਪ੍ਰੇਮ ਕਰਦੇ ਆ, ਸਾਰੇ ਕੁਝ ਬਖਸ਼ ਦਿੰਦੇ ਆ। ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।